ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਕਾਬਜ ਸਰਕਾਰੀ ਟੋਲਾ ਹੈ, ਵਿਕਾਊ ਟੋਲਾ ਹੈ, ਜਿਹਦਾ ਪ੍ਰਧਾਨ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਹੈ, ਮੈਂ ਇਹਨਾਂ ਦੀ ਅੱਜ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਸੀਗਾ ਹਰਮੀਤ ਸਿੰਘ ਕਾਲਕੇ ਦੇ ਤੇ ਜਗਦੀਪ ਸਿੰਘ ਕਾਹਲੋਂ ਦੇ ਸ਼ਕਲ ਤੋਂ ਕਿ ਇਹਨਾਂ ਨੂੰ ਸਮਝ ਆ ਗਈ ਹੈ ਕਿ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਣ ਦੀ ਵਾਰੀ ਆ ਗਈ ਹੈ। ਡਰ ਸੀ ਇਹਨਾਂ ਦੇ ਮਨ ਦੇ ਅੰਦਰ, ਬੁਖਲਾਹਟ ਸੀ ਇਹਨਾਂ ਦੀ ਪ੍ਰੈਸ ਕਾਨਫਰੰਸ ਦੇ ਅੰਦਰ। ਹਰਮੀਤ ਕਾਲਕਾ ਔਰ ਜਗਦੀਪ ਕਾਹਲੋਂ ਨੇ ਇਸ ਪ੍ਰੈਸ ਕਾਨਫਰੰਸ ਦੇ ਅੰਦਰ ਦੋ ਤਿੰਨ ਗੱਲਾਂ ਕੀਤੀਆਂ। ਪਹਿਲੀ ਗੱਲ ਹਰਮੀਤ ਸਿੰਘ ਕਾਲਕਾ ਨੇ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣ ਦੀ, ਜੋ ਇਹਨਾਂ ਦਾ ਰੋਜ਼ ਦਾ ਕੰਮ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰਦੇ ਹੈ। ਬੀਜੇਪੀ ਇਹਨਾਂ ਨੂੰ ਇੰਜੈਕਸ਼ਨ ਲਾਉਂਦੀ ਹੈ ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਹੈ, ਕਿਉਂਕਿ ਇਹ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਨੂੰ ਐਸੀ ਜਥੇਬੰਦੀਆਂ, ਐਸੇ ਲੋਕ ਬਿਲਕੁਲ ਵੀ ਪਸੰਦ ਨਹੀਂ ਹੈ ਜਿਹੜੇ ਕੌਮ ਦੀ ਗੱਲ ਕਰਨ, ਜਿਹੜੇ ਬੀਜੇਪੀ ਦੀ ਅੱਖਾਂ 'ਚ ਅੱਖਾਂ ਪਾ ਕੇ ਕੌਮ ਦੇ ਮਸਲੇ ਹੱਲ ਕਰਾਉਣ ਦੀ ਗੱਲ ਕਰਨ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ। ਐਸੇ ਲੋਕ ਇਹਨਾਂ ਨੂੰ ਗਵਾਰਾ ਹੀ ਨਹੀਂ ਹੈ। ਇਸ ਕਰਕੇ ਇਹ ਜਿਹੜੇ ਪਖੰਡੀ ਲੋਕ ਨੇ, ਕੌਮ ਦੇ ਗੱਦਾਰ ਨੇ, ਇਹ ਆਏ ਸਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਦੇ ਰਹਿੰਦੇ ਹੈ। ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਜੀ, ਸਾਨੂੰ ਬੜਾ ਦੁੱਖ ਲੱਗ ਰਿਹਾ ਜੀ, ਪੰਜਾਬ ਦੇ ਅੰਦਰ ਜਿਹੜਾ ਈਸਾਈ ਧਰਮ ਹੈ, ਕਈ ਸਿੱਖ ਪਰਿਵਾਰ ਪਿੰਡਾਂ ਦੇ ਉਹ ਈਸਾਈ ਧਰਮ ਵਿੱਚ ਜਾ ਰਹੇ ਹੈ, ਫਲਾਣਾ ਹੋ ਰਿਹਾ, ਢਮਕਾਣਾ ਹੋ ਰਿਹਾ। ਅਸੀਂ 2500 ਲੋਕਾਂ ਨੂੰ ਅੰਮ੍ਰਿਤ ਛਕਾਇਆ ਪੰਜਾਬ ਦੇ ਅੰਦਰ। ਤਾਂ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਕੀ ਅਹਿਸਾਨ ਕੀਤਾ 2500 ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੀ ਹੈ? ਪ੍ਰਚਾਰ ਤੇ ਪ੍ਰਸਾਰ ਕਰਨਾ, ਸਕੂਲ ਚਲਾਣਾ, ਇੰਸਟੀਚਿਊਟ ਚਲਾਣਾ, ਜਿੱਥੇ ਵੀ ਸਿੱਖ ਨੂੰ ਲੋੜ ਪਏ ਉਹਦੀ ਬਾਂਹ ਫੜਨਾ। ਅੱਜ ਇਹ ਸਾਰੇ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡਾਂ ਪਿੰਡਾਂ ਜਾ ਕੇ ਪ੍ਰਚਾਰ ਵੀ ਕਰ ਰਹੀ ਹੈ। ਆਏ ਦਿਨ ਅੰਮ੍ਰਿਤ ਸੰਚਾਰ ਦੀ ਫੋਟੋਆਂ ਵੀ ਸੋਸ਼ਲ ਮੀਡੀਆ ਤੇ ਪੈ ਰਹੀ ਹੈ। ਅੱਜ ਉਹ ਹਰ ਇੱਕ ਉਹ ਸਿੱਖ ਜਿਹੜਾ ਗੁਰੂ ਤੋਂ ਦੂਰ ਹੋ ਗਿਆ, ਉਹਨੂੰ ਸਮਝਾ ਕੇ ਪ੍ਰਚਾਰ ਦੇ ਰਾਹੀਂ ਜਾਂ ਕਿਸੇ ਵੀ ਚੀਜ਼ ਤੇ ਲਾਈ ਕੋਈ ਵੀ ਲਾਲਚ ਦੇ ਕੇ ਦਾਇਰੇ ਦੇ ਵਿੱਚ ਰਹਿ ਕੇ ਉਹਨੂੰ ਵਾਪਸ ਗੁਰਸਿੱਖ ਬਣਾ ਰਹੀ ਹੈ, ਸਿੱਖੀ ਦੇ ਵਿੱਚ ਲੈ ਕੇ ਆ ਰਹੀ ਹੈ। ਜਿਹੜੇ ਨਵੇਂ ਜਥੇਦਾਰ ਥਾਪੇ ਹੈ, ਕੁਲਦੀਪ ਸਿੰਘ ਗੜਗੱਜ ਜੀ, ਉਹ ਆਏ ਦਿਨ ਪਿੰਡਾਂ ਦੇ ਵਿੱਚ ਉਹ ਗਰੀਬ ਸਿੱਖਾਂ ਦੇ ਘਰ ਹੀ ਜਾ ਰਹੇ ਹੈ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਸਿੱਖੀ ਦੇ ਵਿੱਚ ਵਾਪਸ ਲੈ ਕੇ ਆ ਰਹੇ ਹੈ ਸਮਝਾ ਕੇ। ਪਰ ਇਹ ਤੁਹਾਨੂੰ ਸਭ ਨਜ਼ਰ ਨਹੀਂ ਆ ਰਿਹਾ। ਤੁਸੀਂ ਹਰਮੀਤ ਸਿੰਘ ਕਾਲਕਾ ਜੀ 2500 ਸਿੱਖਾਂ ਦੀ ਗੱਲ ਕੀਤੀ ਕਿ ਅਸੀਂ ਅੰਮ੍ਰਿਤ ਸੰਚਾਰ ਕਰਾਇਆ ਜੀ ਪੰਜਾਬ ਦੇ ਅੰਦਰ। ਚਲੋ ਮੈਂ ਤੁਹਾਡੀ ਗੱਲ ਵੱਡੀ ਕਰਨਾ, ਮੈਨੂੰ ਤੁਸੀਂ ਪਿਛਲੇ 10, 20 ਜਾਂ 30 ਦਿਨ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦਾ ਡਾਟਾ ਦੇ ਦਿਓ। ਕਿਸੇ ਇੱਕ ਪ੍ਰਾਣੀ ਨੂੰ ਤੁਸੀਂ ਅੰਮ੍ਰਿਤ ਸੰਚਾਰ ਕਰਾਇਆ ਦਿੱਲੀ ਦੇ ਅੰਦਰ? ਇੱਕ ਮਹੀਨੇ ਦਾ ਡਾਟਾ ਮੰਗ ਰਿਹਾ, ਪਿਛਲਾ ਸਾਲਾਂ ਦਾ ਗੱਲ ਤੇ ਛੱਡ ਦਿਓ, ਮੈਂ ਇੱਕ ਮਹੀਨੇ ਦਾ ਡਾਟਾ ਮੰਗ ਰਿਹਾ, ਦਿਖਾ ਦਿਓ ਤੁਸੀਂ ਕਿਸੇ ਨੂੰ ਅੰਮ੍ਰਿਤ ਸੰਚਾਰ ਕਰਕੇ ਸਿੱਖੀ ਦੇ ਵਿੱਚ ਗੁਰਸਿੱਖ ਬਣਾਇਆ ਹੋਵੇ, ਦਿਖਾਓ। ਅੱਜ ਤੁਸੀਂ ਗੱਲ ਕਰਦੇ ਹੋ ਜੀ, ਮੈਨੂੰ ਪੰਜਾਬ ਦਾ ਬੜਾ ਦੁੱਖ ਹੋ ਰਿਹਾ ਜੀ, ਪੰਜਾਬ ਦੇ ਅੰਦਰ ਸਿੱਖੀ ਖਤਮ ਹੋ ਰਹੀ ਹੈ ਜੀ। ਤਦ ਕਿੱਥੇ ਸੋ ਜਦ ਪਿਛਲੇ 15 ਦਿਨ ਪਹਿਲਾਂ ਹੀ ਯੂਪੀ ਦੇ ਵਿੱਚ ਜ਼ਬਰਦਸਤੀ ਕਈ ਹਜ਼ਾਰ ਸਿੱਖ ਪਰਿਵਾਰਾਂ ਨੂੰ ਪ੍ਰਸ਼ਾਸਨ ਵੱਲੋਂ ਈਸਾਈ ਧਰਮ ਵਿੱਚ ਤਬਦੀਲ ਕਰ ਦਿੱਤਾ ਗਿਆ, ਤਦ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲੀ? ਤਾਂ ਤੁਹਾਨੂੰ ਦਰਦ ਨਹੀਂ ਹੋਇਆ? ਕਿਉਂ? ਕਿਉਂਕਿ ਯੂਪੀ ਦੇ ਅੰਦਰ ਤੁਹਾਡੇ ਜਿਹੜੇ ਬੌਸ ਨੇ, ਉਹਨਾਂ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਸ ਕਰਕੇ ਤੁਹਾਡੇ ਮੂੰਹ ਨਹੀਂ ਖੁੱਲੇ। ਤਾਂ ਕੀ ਉਹ ਸਿੱਖ ਨਹੀਂ ਸੀਗੇ? ਕੀ ਤੁਹਾਨੂੰ ਉੱਥੇ ਦਰਦ ਨਹੀਂ ਹੋਇਆ? ਉਹ ਈਸਾਈ ਧਰਮ 'ਚ ਗਏ ਤਾਂ ਤੁਹਾਨੂੰ ਦਰਦ ਨਹੀਂ ਹੋਇਆ? ਤੁਹਾਨੂੰ ਸਾਰਾ ਦਰਦ ਪੰਜਾਬ ਦਾ ਨਜ਼ਰ ਆਉਂਦਾ। ਕਿਉਂ? ਕਿਉਂਕਿ ਤੁਹਾਨੂੰ ਬੀਜੇਪੀ ਇਸ਼ਾਰਾ ਕਰਦੀ ਹੈ, ਚਲੋ ਜੀ ਪੰਜਾਬ ਨੂੰ ਭੰਡੋ, ਤੇ ਸ਼ੁਰੂ ਹੋ ਜਾਂਦੇ ਹੋ ਤੁਸੀਂ। ਸਾਰਾ ਦਰਦ ਤੁਹਾਡਾ ਪੰਜਾਬ ਵਾਸਤੇ ਹੈ। ਯੂਪੀ ਦੇ ਵਿੱਚ ਸਿੱਖ ਰਹਿੰਦੇ ਆ, ਹੋਰ ਜਗ੍ਹਾ ਸਿੱਖ ਰਹਿੰਦੇ, ਜਦ ਉੱਥੇ ਕੁਝ ਹੁੰਦਾ ਤਾਂ ਤੁਹਾਨੂੰ ਦਰਦ ਨਹੀਂ ਹੁੰਦਾ। ਇਹ ਡਰਾਮੇ ਕਰਨਾ ਹਰਮੀਤ ਸਿੰਘ ਕਾਲਕਾ ਬੰਦ ਕਰ ਦਿਓ। ਤੁਹਾਡੀ ਇਹ ਸੱਚਾਈ ਪੂਰੀ ਕੌਮ ਜਾਣ ਚੁੱਕੀ ਹੈ। ਦੂਜੀ ਗੱਲ ਤੁਸੀਂ ਆਖੀ ਡਾਇਰੈਕਟਰ ਦੀ, ਵੀ ਡਾਇਰੈਕਟਰ ਦਾ ਪੁਤਲਾ ਸਾੜ ਰਹੇ ਹੈ ਜੀ, ਦੇਖੋ ਜੀ ਇੱਕ ਗੁਰਸਿੱਖ ਦਾ ਪੁਤਲਾ ਸਾੜ ਰਹੇ ਹੈ, ਇਹ ਮੈਂ ਬੜੀ ਨਿੰਦਾ ਕਰਨਾ, ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਹੈ। ਵਾਹ ਬਈ ਵਾਹ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਤੁਹਾਨੂੰ ਤੇ ਮੈਨੂੰ ਸਦਾ ਜਿਹੜਾ ਉਹ ਕਪਿਲ ਸ਼ਰਮਾ ਸ਼ੋਅ ਹੈ ਬੰਬੇ ਜਾ ਕੇ, ਉਹ ਜੁਆਇਨ ਕਰ ਲੈਣਾ ਚਾਹੀਦਾ ਦੋਨਾਂ ਨੂੰ। ਤੁਸੀਂ ਉੱਥੇ ਸੂਟ ਕਰੋਗੇ ਜਿਸ ਤਰ੍ਹਾਂ ਤੁਸੀਂ ਡਰਾਮੇ ਕਰਦੇ ਹੋ ਦਫ਼ਤਰ ਦੇ ਵਿੱਚ ਬੈਠ ਕੇ। ਹਰਮੀਤ ਸਿੰਘ ਕਾਲਕਾ, ਗੁਰਸਿੱਖ ਜਿਹੜਾ ਹੁੰਦਾ ਨਾ, ਗੁਰਸਿੱਖ ਦੀ ਪਰਿਭਾਸ਼ਾ ਪਤਾ ਹੈ ਤੈਨੂੰ? ਕਿੱਥੋਂ ਪਤਾ ਹੋਏਗੀ? ਤੂੰ ਆਪ ਹੀ ਗੁਰਸਿੱਖ ਨਹੀਂ ਹੈ, ਤੂੰ ਆਪ ਹੀ ਗੁਰੂ ਤੋਂ ਦੂਰ ਜਾ ਚੁੱਕਾ ਹੈ, RSS ਦੇ ਨੇੜੇ ਆ ਚੁੱਕਾ ਹੈ। ਤੈਨੂੰ ਗੁਰਸਿੱਖ ਦੀ ਮਰਿਆਦਾ ਨਹੀਂ ਪਤਾ, ਤੈਨੂੰ ਰਹਿਤ ਮਰਿਆਦਾ ਨਹੀਂ ਪਤਾ। ਗੁਰਸਿੱਖ ਜਿਹੜਾ ਹੁੰਦਾ ਹੈ, ਉਹ ਕਦੀ ਕੇਸ ਕਤਲ ਨਹੀਂ ਕਰਾਂਦਾ। ਉਹ ਡਾਇਰੈਕਟਰ ਕੋਈ ਸਿੱਖ ਨਹੀਂ ਹੈ, ਗੁਰਸਿੱਖ ਨਹੀਂ ਹੈ। ਸਿੱਖ ਹੋਏਗਾ ਪਰ ਗੁਰਸਿੱਖ ਨਹੀਂ ਹੈ, ਉਹ ਪਤਿਤ ਸਿੱਖ ਹੈ।
ਅੱਜ ਤੈਨੂੰ ਦਰਦ ਹੋ ਰਿਹਾ ਹੈ। ਕਿਉਂ? ਕਿਉਂਕਿ ਡਾਇਰੈਕਟਰ ਤੁਹਾਡਾ ਆਪਣਾ ਹੈ, ਉਹਨੇ ਤੁਹਾਡੇ ਹਿਸਾਬ ਨਾਲ ਕੰਮ ਕੀਤਾ, ਤੇਰੇ ਆਕਾ ਮਨਿੰਦਰ ਸਿੰਘ ਸਿਰਸਾ ਦੇ ਹਿਸਾਬ ਨਾਲ ਕੰਮ ਕੀਤਾ, ਇਸ ਕਰਕੇ ਤੈਨੂੰ ਦਰਦ ਹੋ ਰਿਹਾ ਹੈ। ਸਾਡੇ ਦੋ ਮੈਂਬਰ ਨਾਜਾਇਜ਼, ਬਿਨਾਂ ਕਿਸੇ ਗੱਲ ਦੇ ਦਿੱਲੀ ਕਮੇਟੀ ਦਾ ਐਕਟ ਦੀ ਧੱਜੀਆਂ ਉਡਾਉਂਦੇ ਹੋਏ ਸਾਡੇ ਦੋ ਮੈਂਬਰ ਹਟਾਤੇ ਤੇ ਤੁਹਾਡੇ ਜਿਹੜੇ ਸ਼ਰਾਬੀ ਖੁਆਬੀ ਮੈਂਬਰ ਹੈ, ਜਿਹੜੇ ਤੁਹਾਡੇ ਝੂਠ 'ਚ ਹਾਂ 'ਚ ਹਾਂ ਮਿਲਾਣ, ਉਹ ਮੈਂਬਰ ਪਾਤੇ ਗਲਤ ਤਰੀਕੇ ਦੇ ਨਾਲ, ਤਾਂ ਤੁਹਾਨੂੰ ਡਾਇਰੈਕਟਰ ਦਾ ਪੁਤਲਾ ਸਾੜਨ 'ਤੇ ਦਰਦ ਹੋ ਰਿਹਾ। ਤੇਰੇ ਨਾਲ ਹੀ ਬੈਠਾ ਸੀਗਾ ਆਤਮਾ ਸਿੰਘ ਲੁਬਾਣਾ, ਦਿੱਲੀ ਕਮੇਟੀ ਦਾ ਮੀਤ ਪ੍ਰਧਾਨ, ਜਿਸਨੇ 84 ਦੀਆਂ ਗਵਾਹੀਆਂ ਪਲਟਵਾਈਆਂ, ਜਿਹੜਾ ਅਕਾਲ ਤਖਤ ਤੋਂ ਦੋਖੀ ਹੈ, ਤਨਖਾਹ ਲੱਗੀ ਉਹਨੂੰ ਅਕਾਲ ਤਖਤ ਤੋਂ, ਅੱਜ ਤੱਕ ਦਾ ਰਿਕਾਰਡ ਹੈ। ਉਹਨੇ ਨਰਿੰਦਰ ਸਿੰਘ ਜਿਹੜਾ ਡਾਇਰੈਕਟਰ ਸੀਗਾ ਪਿਛਲਾ, ਜਿਸਨੇ ਸਹੀ ਚੋਣਾਂ ਕਰਾਈਆਂ ਸੀਗੀਆਂ, ਤੁਹਾਡੇ ਹਿਸਾਬ ਨਾਲ ਨਹੀਂ ਚੱਲਿਆ, ਉਹਦੀ ਪੱਗ ਤੇ ਜੁੱਤੀ ਮਾਰੀ ਸੀ, ਸ਼ਰੇਆਮ ਵੀਡੀਓ ਵਾਇਰਲ ਹੋਈ ਸੀ। ਤਾਂ ਤੈਨੂੰ ਦਰਦ ਨਹੀਂ ਹੋਇਆ ਸੀਗਾ? ਕਿ ਉਹ ਤੁਹਾਨੂੰ ਸਿੱਖ ਨਜ਼ਰ ਨਹੀਂ ਆਇਆ? ਕਿ ਉਹ ਤੁਹਾਨੂੰ ਪੱਗ ਨਜ਼ਰ ਨਹੀਂ ਆਈ? ਜਾਂ ਤੈਨੂੰ ਉਹ ਜੁੱਤੀ ਜਿਹੜੀ ਆਤਮਾ ਸਿੰਘ ਲੁਬਾਣਾ ਨੇ ਉਹਦੇ ਪੱਗ ਤੇ ਮਾਰੀ ਸੀ, ਉਹ ਨਜ਼ਰ ਨਹੀਂ ਆਈ? ਅੱਜ ਡਾਇਰੈਕਟਰ ਤੁਹਾਡਾ, ਸਰਕਾਰ ਤੁਹਾਡੀ ਹੈ, ਤਾਂ ਤੁਹਾਨੂੰ ਦਰਦ ਹੋ ਰਿਹਾ ਕਿ ਸਿੱਖ ਦਾ ਪੁਤਲਾ ਸਾੜ ਰਿਹਾ। ਤਾਂ ਉਹ ਜਦੋਂ ਜੁੱਤੀ ਪਈ ਸੀ ਤਾਂ ਤੈਨੂੰ ਦਰਦ ਨਹੀਂ ਹੋਇਆ ਸੀ? ਤੀਜੀ ਗੱਲ ਤੂੰ ਆਖੀ ਕਿ ਬਈ ਉੱਥੇ 100, 125 ਬੰਦਾ ਸੀਗਾ। ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਸ਼੍ਰੋਮਣੀ ਅਕਾਲੀ ਦਲ ਨੂੰ, ਦਿੱਲੀ ਦੀ ਸਿੱਖ ਸੰਗਤ ਨੂੰ ਤੁਹਾਡੇ ਵਰਗਿਆਂ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਕਿੰਨੇ ਬੰਦੇ ਸੀਗੇ, ਕਿੰਨੇ ਨਹੀਂ ਸੀਗੇ। ਪਰ ਇੱਕ ਗੱਲ ਬਿਲਕੁਲ ਸਾਫ਼ ਹੈ ਕਿ ਤੂੰ ਗਣਿਤ ਦੇ ਵਿੱਚ ਨਿਲ ਬਟਾ ਨਿਲ ਨੰਬਰ ਲੈ ਕੇ ਆਂਦਾ ਹੋਏਗਾ। ਹਜ਼ਾਰਾਂ ਦੀ ਸੰਗਤ ਸੜਕ ਤੇ ਘੁੰਮ ਰਹੀ ਹੈ, ਹਜ਼ਾਰਾਂ ਦੀ ਸੰਗਤ ਤੁਹਾਡੇ ਖਿਲਾਫ ਸ਼ਾਂਤਮਈ ਪ੍ਰੋਟੈਸਟ ਕਰ ਰਹੀ ਹੈ, ਉਹ ਤੈਨੂੰ ਸਿਰਫ 100, 125 ਨਜ਼ਰ ਆ ਰਹੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਤੂੰ ਗਣਿਤ ਦੇ ਵਿੱਚ ਨਿਲ ਫੇਲ ਹੁੰਦਾ ਸੀਗਾ ਹਰ ਸਾਲ, ਜਾਂ ਤੈਨੂੰ ਸਹੀ ਤਾਲੀਮ ਤੇਰੇ ਮਾਪਿਆਂ ਨੇ ਦਿੱਤੀ ਨਹੀਂ ਜਾਂ ਤੂੰ ਲਈ ਨਹੀਂ। ਤੈਨੂੰ ਨਜ਼ਰ ਆ ਰਿਹਾ ਸੀਗਾ ਕਿ ਅੱਜ ਹਜ਼ਾਰਾਂ ਹੀ ਸੰਗਤ ਮੇਰੇ ਖਿਲਾਫ ਖੜੀ ਹੋਈ ਹੈ, ਕੱਲ੍ਹ ਨੂੰ 10,000 ਹੋਏਗੀ, 20,000 ਹੋਏਗੀ, 50,000 ਹੋਏਗੀ, ਲੱਖ ਹੋਏਗੀ। ਸਮਾਂ ਆ ਗਿਆ, ਤੈਨੂੰ ਸੰਗਤ ਚੁੱਕ ਕੇ, ਤੇਰੇ ਗਿਰੇਬਾਨ ਤੋਂ ਫੜ ਕੇ, ਤੇਰੇ ਗਲੇ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ, ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਦੋਵਾਂ ਦੇ ਗਲੇ 'ਚ ਜੁੱਤੀਆਂ ਦਾ ਹਾਰ ਪਾ ਕੇ ਦਿੱਲੀ ਕਮੇਟੀ ਤੋਂ ਰਫਾ ਦਫਾ ਕਰੇਗੀ। ਇਹ ਹੱਲੇ ਸੰਗਤ ਦੀ ਸ਼ੁਰੂਆਤ ਹੈ, ਇਹ ਹੱਲੇ ਤੇ ਸਿਰਫ ਅਸੀਂ ਟ੍ਰੇਲਰ ਦਿਖਾਇਆ ਹੈ। ਕੋਈ ਵੀ ਸਿੱਖ ਇਹ ਬਰਦਾਸ਼ਤ ਨਹੀਂ ਕਰੇਗਾ ਕਿ ਸਾਡੇ ਗੁਰੂ ਧਾਮਾਂ ਦੇ ਉੱਤੇ ਬੀਜੇਪੀ ਦੀ ਸਰਕਾਰ, ਦਿੱਲੀ ਦੀ ਸਰਕਾਰ ਜਾਂ ਕੋਈ ਵੀ ਸਰਕਾਰ ਹੋਏ, ਉਹ ਸਾਡੇ ਗੁਰੂ ਧਾਮਾਂ ਦੇ ਵਿੱਚ ਦਖਲ ਅੰਦਾਜ਼ੀ ਕਰੇਗੀ। ਇਹ ਕੋਈ ਸਿੱਖ ਬਰਦਾਸ਼ਤ ਨਹੀਂ ਕਰੇਗਾ। ਤੂੰ ਮੈਂਬਰਾਂ ਦੀ ਗੱਲ ਕੀਤੀ ਕਿ ਸਾਡੇ ਮੈਂਬਰ, ਮੈਨੂੰ ਸਵੇਰ ਤੋਂ ਤੇਰੇ ਤਿੰਨ ਮੈਂਬਰਾਂ ਦੇ ਫੋਨ ਆ ਚੁੱਕੇ ਆ ਕਿ ਬਹੁਤ ਵਧੀਆ ਕੰਮ ਕੀਤਾ ਤੁਸੀਂ, ਬਹੁਤ ਵਧੀਆ ਤੁਸੀਂ ਕੀਤਾ, ਬਹੁਤ ਅੱਛਾ ਪ੍ਰੋਟੈਸਟ ਕੀਤਾ। ਤੇਰੇ ਤਿੰਨ ਮੈਂਬਰਾਂ ਦੇ ਫੋਨ ਆ ਚੁੱਕੇ ਆ। ਮੈਨੂੰ ਮਿਲਣਾ ਈ ਤੇ ਨਾਮ ਵੀ ਪੁੱਛ ਲਈਂ, ਮੈਂ ਤੈਨੂੰ ਦੱਸ ਦਾਂਗਾ।
ਮੈਂ ਹੁਣੇ ਨਾਮ ਬੋਲਤਾ ਤੇ ਤੂੰ ਸ਼ਾਮ ਤੱਕ ਉਹਨਾਂ ਦੇ ਕੀ ਹਾਲ ਕਰੇਗਾ, ਉਹ ਸਭ ਨੂੰ ਪਤਾ ਹੈ। ਮੈਨੂੰ ਤਿੰਨ ਮੈਂਬਰਾਂ ਦੇ ਫੋਨ ਆ ਚੁੱਕੇ ਆ, ਤੇਰੇ ਕਈ ਚੇਲੇ ਚਪਾਟੇ ਦੇ ਮੈਨੂੰ ਫੋਨ ਆ ਚੁੱਕੇ ਆ ਕਿ ਤੁਸੀਂ ਪ੍ਰੋਟੈਸਟ ਬਿਲਕੁਲ ਠੀਕ ਕੀਤਾ। ਤੇ ਇਹ ਤੇ ਗੱਲ ਛੱਡ ਦੇ ਮੈਂਬਰਾਂ ਵਾਲੀ, ਤੂੰ ਸਾਡੀ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਪਰਮਜੀਤ ਸਿੰਘ ਸਰਨਾ ਦੀ ਗੱਲ ਕੀਤੀ, ਮਨਜੀਤ ਸਿੰਘ ਜੀਕੇ ਦੀ ਗੱਲ ਕੀਤੀ। ਅਸੀਂ ਤਾਂ ਹਿੰਮਤ ਕੀਤੀ ਹੈ ਕਿਉਂਕਿ ਸਾਡੇ ਨੂੰ ਦਰਦ ਹੋਇਆ ਕਿ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ, ਸਾਡੇ ਗੁਰੂ ਘਰਾਂ ਦੇ ਉੱਤੇ, ਪਟਨਾ ਸਾਹਿਬ ਕਮੇਟੀ ਦੇ ਵਿੱਚ, ਹਜੂਰ ਸਾਹਿਬ ਕਮੇਟੀ ਦੇ ਵਿੱਚ, ਹਰ ਕਿਸੇ ਜਥੇਬੰਦੀ ਵਿੱਚ ਜਿਹੜੀ ਸਰਕਾਰਾਂ ਨੇ, ਮੌਜੂਦਾ ਸਰਕਾਰ ਆ, ਉਹ ਦਖਲਅੰਦਾਜ਼ੀ ਕਰ ਰਹੀ ਹੈ। ਅਸੀਂ ਹਰ ਕਿਸੇ ਨਾਲ ਲੜੇ, ਅਸੀਂ ਮੁਗਲਾਂ ਨਾਲ ਲੜੇ, ਅਸੀਂ ਅੰਗਰੇਜ਼ਾਂ ਨਾਲ ਲੜੇ, ਅਸੀਂ ਕਾਂਗਰਸ ਨਾਲ ਲੜੇ, ਅੱਜ ਅਸੀਂ ਬੀਜੇਪੀ ਨਾਲ ਲੜ ਰਹੇ ਹਾਂ। ਹਿੰਮਤ ਕਰ ਰਹੇ ਹਾਂ ਸਰਕਾਰ ਦੇ ਖਿਲਾਫ ਆਵਾਜ਼ ਚੁੱਕਣ ਦੀ ਔਰ ਕੌਮ ਦੇ ਮਸਲੇ ਹੱਲ ਕਰਾਉਣ ਦੀ। ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ, ਆਪਣੇ ਤਖਤਾਂ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਮਸਲਿਆਂ ਦੀ ਗੱਲ ਕਰ ਰਹੇ ਹਾਂ, ਧਾਰਾ 25B ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਹੇ ਹਾਂ। ਹਿੰਮਤ ਕਰ ਰਹੇ ਹਾਂ, ਸੜਕਾਂ ਤੇ ਆ ਰਹੇ ਹਾਂ, ਸਰਕਾਰਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਕਰ ਰਹੇ ਹਾਂ, ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਸਾਡੇ ਗੁਰੂ ਧਾਮਾਂ ਤੋਂ ਦੂਰ ਹੋ ਜਾਓ। ਤੇਰੇ 'ਚ ਅਗਰ ਹਿੰਮਤ ਹੈ, ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਆਪਣੇ ਘਰਾਂ ਦੇ ਵਿੱਚ ਬੈਠ ਕੇ, ਡਰਾਇੰਗ ਰੂਮ 'ਚ ਬੈਠ ਕੇ ਸਿਰਫ ਇੰਨੀ ਗੱਲ ਆਖ ਦੋ ਸਰਕਾਰ ਨੂੰ ਕਿ ਬੰਦੀ ਸਿੰਘ ਰਿਹਾਅ ਕਰ ਦੋ। ਕਰ ਹਿੰਮਤ। ਮੈਂ ਤੁਹਾਨੂੰ ਕਹਿ ਰਿਹਾ, ਆਪਣੇ ਘਰਾਂ 'ਚ ਹੀ ਕਹਿ ਕੇ ਬੋਲ ਦੋ, ਕਰੋ ਹਿੰਮਤ। ਅਸੀਂ ਇਹ ਸੜਕਾਂ ਤੇ ਆ ਗਏ ਸਰਕਾਰ ਦੇ ਖਿਲਾਫ। ਹਿੰਮਤ ਹੈ ਤੁਹਾਡੇ ਅੰਦਰ ਕਿ ਤੁਸੀਂ ਬੰਦ ਕਮਰੇ ਦੇ ਵਿੱਚ ਬੈਠ ਕੇ ਸਰਕਾਰ ਨੂੰ ਇਹ ਕਹਿ ਸਕੋ ਕਿ ਬੰਦੀ ਸਿੰਘ ਰਿਹਾਅ ਕਰੋ, ਧਾਰਾ 25B ਲਾਗੂ ਕਰੋ? ਕਹਿ ਸਕਦੇ ਹੋ? ਕਰੋ ਹਿੰਮਤ। ਉਹ ਤੁਸੀਂ ਕਰ ਹੀ ਨਹੀਂ ਸਕਦੇ। ਤੁਸੀਂ ਹੱਥਾਂ 'ਚ ਚੂੜੀਆਂ ਪਾਈਆਂ ਹੋਈਆਂ। ਤੁਸੀਂ ਜਿਹੜੇ ਤੁਹਾਡੇ ਜ਼ਮੀਰ ਹੈ, ਉਹ ਤੁਸੀਂ ਪੰਜਾਬੀ ਬਾਗ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਸੰਸਕਾਰ ਕਰਕੇ ਉਹਦੀ ਅਸਥੀਆਂ ਬੀਜੇਪੀ ਨੂੰ ਦੇ ਕੇ ਆ ਚੁੱਕੇ ਹੋਏ ਹੋ। ਅੱਜ ਮੈਂ ਸਪਸ਼ਟ ਲਫ਼ਜ਼ਾਂ ਵਿੱਚ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਇੱਕ ਗੱਲ ਆਖ ਰਿਹਾ ਕਿ ਤੁਸੀਂ ਦੋਵੇਂ ਲੋਕ ਤੇ ਨਾਲ ਤੁਹਾਡਾ ਬੌਸ ਮਨਜਿੰਦਰ ਸਿੰਘ ਸਿਰਸਾ, ਤਿੰਨੋਂ ਲੋਕ ਸਿੱਖੀ ਦਾ ਪ੍ਰਚਾਰ ਨਹੀਂ, ਸਿੱਖੀ ਦੇ ਕੰਮ ਨਹੀਂ, ਸਿੱਖੀ ਦਾ ਵਪਾਰ ਕਰ ਰਹੇ ਹੋ। ਸਿੱਖੀ ਨੂੰ ਵੇਚ ਰਹੇ ਹੋ ਆਪਣੇ ਫਾਇਦਿਆਂ ਵਾਸਤੇ, ਆਪਣੀ ਕੁਰਸੀਆਂ ਬਚਾਉਣ ਵਾਸਤੇ। ਮੈਂ ਸਪਸ਼ਟ ਕਹਿ ਰਿਹਾ ਕਿ ਤੁਸੀਂ ਸਿੱਖ ਦੇ ਨਹੀਂ, ਤੁਸੀਂ ਸਿੱਖੀ ਦਾ ਵਪਾਰ ਕਰ ਰਹੇ ਹੋ। ਇਹ ਗੱਲ ਮੇਰੀ ਨੋਟ ਕਰ ਲਈ। ਔਰ ਇੱਕ ਹੋਰ ਗੱਲ, ਸਮਾਂ ਆ ਗਿਆ, ਬੜਾ ਨੇੜੇ ਹੈ, ਤੁਹਾਡਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜਾ ਇਤਿਹਾਸ ਹੈ, ਉਹ ਖਤਮ ਹੋਣ ਵਾਲਾ ਹੈ, ਬੜੀ ਜਲਦੀ ਖਤਮ ਹੋਣ ਵਾਲਾ ਹੈ। ਇਹ ਗੱਲ ਮੈਂ ਤੈਨੂੰ ਅੱਜ ਕਹਿ ਕੇ ਆਪਣੀ ਵੀਡੀਓ ਖਤਮ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।